ਜਾਨੀ ਚੋਰ ਬਣ ਗਿਆ। ਚੋਰ ਵੀ ਮੈਨੂੰ ਗਾਲਾਂ ਕੱਢਦਾ ਹੋਊਗਾ ਵੀ ਮੇਰੇ ਕੀ ਬਣਾਤਾ। Hey guys, good morning, welcome back to our new vlog. ਤੇ ਗਾਇਸ, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ ਸਾਂਝੀ ਤੋਂ। ਅੱਜ ਬਣਾਵਾਂਗੇ ਵੀਰੇ ਸਾਂਝੀ। ਚਲੋ ਚੱਲਦੇ ਆਂ। ਚੱਲ, ਡਰਦੀ ਕਿਉਂ ਹੈ? ਕਿ ਚੱਲੋ।
ਚਲੋ।
ਲੋ ਗਾਇਸ, ਤੇ ਹੁਣ ਭੇਣ ਲੱਗਿਆ ਵੀਰੇ ਮਿੱਟੀ ਜਿਹੜੀ ਉਦਣ ਲਿਆਏ ਸੀ ਅਸੀਂ ਪੱਟ ਕੇ ਸਾਂਝੀ ਵਾਸਤੇ। ਇਹਨੂੰ ਪਾਣੀ 'ਚ ਭੇ ਕੇ ਫਿਰ ਰੂੰ ਨਾਲ ਬਣਾਵਾਂਗੇ ਤਾਂ ਫਿਰ ਲੱਗੂਗੀ ਸਾਂਝੀ ਤੇ ਫਿਰ ਬਣਾਵਾਂਗੇ ਚਿੜੀਆਂ ਟਿਕੜੀਆਂ। ਅਲੀਜਾ ਹਰਾਮਖੋਰ ਮਿੱਟੀ ਖਾ ਰਹੀ ਹੈ, ਦੱਸ ਤੈਨੂੰ ਰੋਟੀ ਨਹੀਂ ਮਿਲਦੀ ਏ। ਤੇ ਗਾਇਸ, ਹੁਣ ਕੱਢਦੇ ਆਪਾਂ ਲੋਗੜ। ਲੋਗੜ ਵੀਰੇ ਉਹਨੂੰ ਰੂੰ ਕਹਿੰਦੇ ਨੇ। ਮਿੱਟੀ ਦੇ ਵਿੱਚ ਜਦੋਂ ਆਪਾਂ ਲੋਗੜ ਮਿਲਾ ਦਾਂਗੇ ਤਾਂ ਉਹ ਥੋੜੀ ਜਿਹੀ ਇਸ ਤਰੀਕੇ ਬਣ ਜੂਗੀ ਵੀ ਉਹਦੀ ਬਣਾਵਟ ਬਣਨ ਲੱਗ ਜੂਗੀ। ਮਿੱਟੀ ਦਾ ਕੁਝ ਵੀ ਬਣਾ ਸਕਦੇ ਆਪਾਂ। ਲੋ ਗਾਇਸ, ਹੁਣ ਬਿੰਨੀ ਜਾ ਰਿਹਾ ਹੈ ਉੱਪਰ। ਬਿੰਨੀ ਨਹੀਂ, ਬੰਨੀ। ਮਿਲ ਗਿਆ। ਆ ਲੈ ਓਏ, ਲੈ।
ਮੰਮਾ ਸੋ।
ਤਾਂ ਗਾਇਸ, ਅਸੀਂ ਲੈ ਕੇ ਆਏ ਸੀ ਉਦੋਂ ਮਿੱਟੀ ਤੇ ਮਿੱਟੀ ਨੂੰ ਅਸੀਂ ਪਾਣੀ 'ਚ ਭੇ ਕੇ ਰੱਖਤਾ ਸੀ ਤੇ ਮਿੱਟੀ ਹੁਣ ਸੁੱਕ ਚੁੱਕੀ ਹੈ ਧੁੱਪ ਲਾ ਕੇ। ਤੇ ਹੁਣ ਇਸ 'ਚ ਮਿਲ ਰਹੀ ਹੈ ਰੂਈ, ਕਿਉਂਕਿ ਰੂਈ ਨਾਲ ਰੂਈ ਮਿਲ ਕੇ ਖਿਡੌਣੇ ਹੋ ਜਾਂਦੇ ਨੇ ਪੱਕੇ। ਤੇ ਹੁਣ ਇਹਦੀਆਂ ਬਣਨਗੀਆਂ ਚਿੜੀਆਂ ਟਿਕੜੀਆਂ ਤੇ ਸਾਂਝੀ।
ਲੋ ਗਾਇਸ, ਯਾਨੀ ਕਿ ਮਿਕਸ ਹੋ ਰਹੀ ਹੈ ਰੂੰ। ਰੂੰ ਮਿਕਸ ਹੋ ਕੇ ਨਾ ਥੋੜੀ ਜਿਹੀ ਵਧੀਆ ਮਿੱਟੀ ਬਣ ਜੂਗੀ। ਤਾਂ ਹਮੇ ਬਸ ਤਿੜਨੇ ਕੀ ਨਹੀਂ, ਯਾਨੀ ਕਿ ਲਵੰਨੇ ਦੇ ਮੂੰਹ ਵਰਗੀ ਮਿੱਟੀ ਬਣ ਜੂਗੀ। ਕਿਉਂਕਿ ਲਵੰਨੇ ਨੂੰ ਵਹਿਮ ਹੈ ਵੀ ਮੈਂ ਸੁੰਦਰ, ਲਵੰਨੇ ਨੂੰ ਨਾ ਵਹਿਮ ਹੈ ਵੀ ਮੈਂ ਸੁੰਦਰ ਹਾਂ, ਬਟ ਇਹ ਸੁੰਦਰ ਹੈ ਨਹੀਂ। ਤੁਹਾਨੂੰ ਵੀ ਪਤਾ ਵੀ ਇਹ ਸੋਹਣੀ ਨਹੀਂ ਹੈਗੀ, ਨਾ ਇਹ ਸੋਹਣੀ ਹੈ, ਨਾ ਇਹਦੀ ਮਾਸੀਆਂ ਸੋਹਣੀਆਂ ਨੇ, ਕੋਈ ਵੀ ਨਹੀਂ ਸੋਹਣਾ ਹੈਗਾ। ਤੁਹਾਨੇ ਗਣੇਸ਼ ਜੀ ਬਣਾਏ ਸੀ?
ਹਾਂ।
ਗਣੇਸ਼ ਜੀ ਕਦੋਂ ਬਣਾਏ ਸੀ ਤੁਹਾਨੇ?
ਜਦੋਂ ਗਣੇਸ਼ ਜੀ ਉਹਨਾਂ ਦਾ ਉਹ ਸੀ ਹਾਂ।
ਵਿਸਰਜਨ। ਫਿਰ ਮੇਰੀ ਗੱਲ ਸੁਣ, ਭੂਤ ਕਦੋਂ ਭਗਵਾਨ ਦੀ ਪੂਜਾ ਕਰਨ ਲੱਗ ਗਿਆ ਦੱਸ? ਤੂੰ ਤਾਂ ਭੂਤ ਐ, ਤੂੰ ਭਗਵਾਨ ਦੀ ਪੂਜਾ ਕਰਕੇ ਕੀ ਕਰੇਂਗੀ?
ਮੈਂ ਅੱਛੀ ਭੂਤ ਹਾਂ।
ਅੱਛਾ, ਤਾਂ ਗਾਇਸ ਇਹ ਕਹਿੰਦੀ, ਗਾਇਸ ਲਵੰਨਿਆ ਕਹਿੰਦੀ ਮੈਂ ਅੱਛੀ ਭੂਤ ਆ ਵੀ ਮੈਂ ਰੱਬ ਦੀ ਪੂਜਾ ਵੀ ਕਰਦੀ ਆ। ਅੱਛੀ ਭੂਤ, ਅੱਛੇ ਵਾਲੀ, ਅੱਛੇ ਵਾਲੀ ਭੂਤ ਹੈ।
ਅੱਛੀ ਵਾਲੀ ਭੂਤ ਹੈ।
ਤੇ ਗਾਇਸ ਇਹਨੇ
ਕੱਛਾ ਨਹੀਂ, ਅੱਛਾ।
ਤੇ ਗਾਇਸ ਇਹਨੇ ਨਾ ਸਾਡੇ ਘਰ ਚੋਂ ਬਿਲਕੁਲ ਚੂਹੇ ਖਤਮ ਕਰਤੇ। ਸਾਨੂੰ ਇਹਦਾ ਫਾਇਦਾ ਇਹ ਹੈ ਵੀ ਸਾਡੇ ਘਰ 'ਚ ਚੁੜੇਲ ਰਹਿੰਦੀ ਹੈ ਤਾਂ ਇਹ ਚੂਹੇ ਚੂਹੇ ਖਤਮ ਕਰ ਦਿੰਦੀ ਹੈ।
ਲੋ ਗਾਇਸ, ਸਾਂਝੀ ਬਣਾਉਂਦੇ ਬਣਾਉਂਦੇ ਪੈਣ ਲੱਗ ਗਿਆ ਮੀਂਹ। ਹੁਣ ਅਸੀਂ ਨਾ ਪਹਿਲਾਂ ਨਹਾਵਾਂਗੇ ਮੀਂਹ 'ਚ, ਫੇਰ ਬਣਾਵਾਂਗੇ। ਫਿਰ ਜਿਹੜਾ ਜਿਹੜਾ ਰਹਿ ਗਿਆ ਕੰਮ ਉਹ ਕੰਟੀਨਿਊ ਬਾਅਦ 'ਚੋਂ ਕਰਾਂਗੇ।
ਤਾਂ ਗਾਇਸ, ਮੀਂਹ ਫੇਰ ਆ ਗਿਆ, ਸਾਨੂੰ ਤਾਂ ਅਸੀਂ ਹੁਣ ਨਹੀਂ ਆਉਂਦਾ। ਅਸੀਂ ਫੇਰ ਆ ਗਏ। ਤਾਂ ਗਾਇਸ, ਮੈਂ ਲੈ ਆਇਆ ਸੀ ਬੈਟ ਬਾਲ ਤੇ ਹੁਣ ਅਸੀਂ ਜਾਵਾਂਗੇ ਖੇਡਣਾ।
ਲੋ ਗਾਇਸ, ਹੁਣ ਅਸੀਂ ਖੇਲਣ ਲੱਗੇ ਹਾਂ ਕ੍ਰਿਕਟ, ਕੋਈ ਕ੍ਰਿਕਟ ਦਾ ਆਪਣੇ ਜਨੂਨ 'ਚ ਹੈ, ਪੈਸ਼ਨ ਹੈ ਆਪਣਾ। ਬਿੰਨੀ ਡਿੱਗ ਗਿਆ ਨੇ। ਚੱਲ ਵੀ। ਆਊਟ ਹੋ ਗਿਆ ਬਈ, ਬੰਟੀ ਆਊਟ। ਤੇ ਗਾਇਸ, ਹੁਣ ਚੱਲਦੇ ਆਪਾਂ ਮਾਰਕੀਟ 'ਚ। ਮਾਰਕੀਟ 'ਚ ਜਾਣਾ ਕਿਉਂਕਿ ਪੇਂਟ ਲੈਣ ਜਾਣਾ ਹੈ ਮਿਊਜ਼ੀਅਮ ਵਾਸਤੇ, ਕਿਉਂਕਿ ਮਿਊਜ਼ੀਅਮ ਦੇ ਜਿਹੜੇ ਚਿੱਟੇ ਚਿੱਟੇ ਖਾਨੇ ਨੇ ਨਾ, ਜਿਹਦੇ 'ਚ ਰੇਡੀਓ ਹੈ, ਗ੍ਰਾਮੋਫੋਨ ਪਿਆ, ਉਹ ਪੇਂਟ ਹੋਊਗਾ। ਤਾਂ ਉਹਦੇ ਵਾਸਤੇ ਥੋੜਾ ਜਿਹਾ ਚਾਹੀਦਾ, ਥੋੜਾ ਜਿਹਾ ਪਿਆ ਹੈਗਾ, ਉਹ ਲੈਣ ਚੱਲਦੇ ਆ ਪੇਂਟ। ਤੋਂ ਫੇਰ ਉਸ ਤੋਂ ਬਾਅਦ ਉੱਥੇ ਕਰਾਂਗੇ ਪੇਂਟ, ਤੁਹਾਨੂੰ ਮਿਲਦੇ। ਤੇ ਗਾਇਸ, ਅੱਜ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ। ਮੀਂਹ ਕਰਕੇ ਪਾਣੀ ਸਾਰੇ ਕਿਤੇ ਖੜਾ ਹੀ ਖੜਾ ਹੈ, ਤਾਂ ਘੁੰਮ ਕੇ ਜਾਣਾ ਪੈਂਦਾ। ਸਾਰੇ ਕਿਤੇ ਖੜਾ ਹੀ ਹੈ ਵੀਰੇ, ਪਰ ਮੀਂਹ ਪਿਆ ਘੰਟਾ ਹੈ, ਪਰ ਪਾਣੀ ਸਾਨੂੰ ਪਤਾ ਹੀ ਸਾਡੇ ਸ਼ਹਿਰ 'ਚ ਖੜਾ ਹੀ ਜਾਂਦਾ ਹੁੰਦਾ। ਤੇ ਗਾਇਸ, ਲੈ ਆਏ ਸੀ ਆਪਾਂ ਪੇਂਟ। ਪੇਂਟ ਹੁਣ ਕਰਾਂਗੇ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਪੇਂਟ ਕਰਕੇ ਬਿਲਕੁਲ ਨਵੀਂ ਬਣਾ ਦਾਂਗੇ ਵੀਰੇ ਇਹਨੂੰ। ਫਾਈਨਲੀ ਬਣਾਉਣ ਲੱਗ ਗਏ ਆਪਾਂ ਸਾਂਝੀ। ਦੇਖੋ, ਇਸ ਤਰੀਕੇ ਬਣਦੀ ਹੁੰਦੀ ਹੈ ਇਹ। ਚਿੜੀ ਬਣ ਗਈ, ਚਿੜੀ ਬਣ ਗਈ ਵੀਰੇ। ਦੇਖੋ, ਆਹ ਚਿੜੀਆਂ ਬਣੀਆਂ ਪਈਆਂ ਨੇਗੀਆਂ। ਆਹ ਮਿੱਟੀ ਪਈ ਹੈ, ਕਾਫੀ ਕੁਝ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇਹ ਆ ਗਈਆਂ ਵੀਰੇ ਟਿੱਕੀਆਂ। ਹਾਂਜੀ ਗਾਇਸ, ਤਾਂ ਆਪਾਂ ਬਣਾਉਣ ਲੱਗ ਰਹੇ ਹਾਂ ਹੁਣ ਸਾਂਝੀ। ਆਹ ਦੇਖੋ, ਇਹ ਕਿਵੇਂ ਬਣਦੀ ਹੁੰਦੀ ਸੀ ਵੀਰੇ। ਦੇਖੋ ਵੀਰੇ, ਆਹ ਚੀਜ਼ ਬਣਦੀ ਹੁੰਦੀ ਹੈ, ਸਿਤਾਰੇ। ਹਾਂਜੀ ਗਾਇਸ, ਜਿਵੇਂ ਇਹ ਸੁੱਕ ਗਈ ਨਾ, ਸੁੱਕ ਕੇ ਤੇ ਰੰਗ ਕਰਕੇ, ਰੰਗ ਬਰੰਗੇ ਕਰਕੇ ਫਿਰ ਕੰਧ ਤੇ ਲਾਈ ਜਾਂਦੀ ਹੈ, ਫਿਰ ਇਹਦੀ ਆਰਤੀ ਕਰੀ ਜਾਂਦੀ ਹੈ। ਇਹ ਪੁਰਾਣਾ ਰਿਵਾਜ ਹੈ ਵੀਰੇ, ਕਿ ਪੇਂਡੂ ਇਲਾਕਿਆਂ 'ਚ ਤਾਂ ਮੰਨਿਆ ਜਾਂਦਾ ਇਹ, ਸ਼ਹਿਰੀ 'ਚ ਕਈ ਪਤਾ ਕਈ ਮੰਨਦੇ ਨੇ, ਕਈ ਨਹੀਂ ਮੰਨਦੇ। ਬਾਕੀ ਜਦੋਂ ਇਹ ਲੱਗੂਗੀ, ਯਾਨੀ ਕਿ ਸੰਡੇ ਲੱਗੂਗੀ ਵੀਰੇ, ਸੰਡੇ ਲਾ ਕੇ ਤੁਹਾਨੂੰ ਦਿਖਾਵਾਂਗੇ ਜਦੋਂ ਇਹਦੀ ਆਰਤੀ ਕਰਾਂਗੇ।
ਹੁਣ ਗਾਇਸ ਬਣਾਉਣ ਲੱਗ ਰਹੇ ਆ। ਹੁਣ ਇਹ ਬਣਾਉਣਾ, ਸਟਾਰ ਬਣਾ ਰਹੇ ਆ, ਚਿੜੀਆਂ ਬਣਾ ਰਹੇ ਆ, ਤਾਂ ਸਾਰਾ ਕੁਝ ਬਣੂਗਾ, ਹੱਥ ਪੈਰ ਸਾਰਾ ਕੁਝ ਬਣੂਗਾ ਇਹਦਾ। ਹੁਣ ਬਣਾਉਂਦੇ ਆਪਾਂ ਜੈਨੀ ਚੋਰ, ਜੈਨੀ ਚੋਰ ਬਣਾਉਂਦੇ ਆ। ਜੈਨੀ ਚੋਰ ਆਪਾਂ ਬਣਾਉਣ ਲੱਗ ਰਹੇ ਹਾਂ, ਦੇਖੋ ਹੈਨਾ। ਇਹਦੀ ਵੀ ਵੀਰੇ ਜਦੋਂ ਕੰਧ 'ਚ ਲੱਗ ਗਏ ਨਾ, ਉਦੋਂ ਇਹਦੀ ਪੂਜਾ ਹੁੰਦੀ ਹੁੰਦੀ ਹੈ। ਹੁਣ ਇਹਨੂੰ ਬਣਾਉਣ ਲੱਗ ਰਹੇ ਆਂਗੇ, ਦੇਖੋ ਇਹ। ਲੋ ਗਾਇਸ, ਫਾਈਨਲੀ ਜਾਨੀ ਚੋਰ ਬਣ ਗਿਆ। ਚੋਰ ਵੀ ਮੈਨੂੰ ਗਾਲਾਂ ਕੱਢਦਾ ਹੋਊਗਾ ਵੀ ਮੇਰੇ ਕੀ ਬਣਾਤਾ। ਤੈਨੂੰ ਕੀ ਹੋਇਆ ਹੈ, ਉੱਪਰ ਚੜ੍ਹੀ ਨਹੀਂ ਹੈ? ਚਲ ਫਾਈਨਲੀ ਬਣ ਗਏ ਵੀਰੇ। ਆਹ ਦੇਖੋ, ਚਿੜੀਆਂ ਬਣ ਗਈਆਂ, ਟਿਕੜੀਆਂ ਬਣ ਗਈਆਂ, ਹਜੇ ਬਣ ਰਹੀਆਂ ਨੇ ਸਾਰਾ ਕੁਝ। ਹਾਂਜੀ ਵੀਰੇ, ਜਦੋਂ ਛੋਟੇ ਛੋਟੇ ਹੁੰਦੇ ਹੁੰਦੇ ਸੀ ਨਾ, ਅਸੀਂ ਬਹੁਤ ਕੁਝ ਬਣਾਉਂਦੇ ਹੁੰਦੇ ਸੀਗੇ। ਹੁਣ ਵੀ ਸਾਰਾ ਕੁਝ ਹੀ ਬਣੂਗਾ, ਜਿਵੇਂ ਸਾਂਝੀ ਦੇ ਕੱਪੜੇ, ਹਾਰ, ਕੰਗਣ, ਸਾਰਾ ਕੁਝ, ਪੋਸ਼ਾਕਾਂ, ਸਭ ਕੁਝ ਬਣੂਗਾ। ਅਸੀਂ ਛੋਟੇ ਛੋਟੇ ਹੁੰਦੇ ਹੁੰਦੇ ਸੀ, ਕੋਈ ਟਰੈਕਟਰ ਬਣਾ ਲਿਆ ਹੈ ਨਾ, ਕੋਈ ਜੀਪ ਬਣਾ ਲਈ ਆਪਣੇ ਵਾਸਤੇ, ਉਹ ਚੀਜ਼ ਐਂ ਬਣਾਉਂਦੇ ਬਣਾਉਂਦੇ ਖੇਲੀ ਜਾਂਦੇ। ਛੋਟੇ ਛੋਟੇ ਹੁੰਦੇ ਮਿੱਟੀ ਨਾਲ ਮਿੱਟੀ ਹੋ ਜਾਂਦੇ, ਫਿਰ ਨਹਾਉਂਦੇ ਸਾਰੇ ਇਕੱਠੇ ਹੋ ਕੇ, ਐਦਾਂ ਹੀ ਹੁੰਦਾ ਹੁੰਦਾ ਸੀ ਵੀਰੇ। ਹੁਣ ਵੀ ਸਾਰਾ ਕੁਝ ਬਣਨ ਲੱਗ ਰਿਹਾ ਵੀਰੇ, ਹੈਨਾ। ਉਵੇਂ ਹੀ ਮੈਂ ਜਿਵੇਂ ਹੁਣ ਪਹਿਲਾਂ ਅਸੀਂ ਮੁੱਲ ਲਿਆਂਦੇ ਸੀ, ਹੁਣ ਇਸ ਵਾਰ ਦੇਖੋ ਆਪ ਬਣਵਾਉਣ ਲੱਗ ਰਿਹਾ ਮੈਂ। ਐਨ ਜਿਵੇਂ ਪੁਰਾਣੇ ਜ਼ਮਾਨੇ 'ਚ ਮਿਹਨਤ ਲੱਗਦੀ ਹੁੰਦੀ ਸੀ ਨਾ, ਉਵੇਂ ਲਾ ਰਹੇ ਆਂਗੇ ਆਪਾਂ। ਠੀਕ ਹੈ ਗਾਇਸ, ਤੇ ਅੱਜ ਦਾ ਦਿਨ ਬਹੁਤ ਵਧੀਆ ਸੀਗਾ। ਕਿ ਇੱਧਰ ਵਗ ਗਏ, ਉੱਧਰ ਵਗ ਗਏ, ਆਹ ਲਿਆ, ਉਹ ਲਿਆ, ਕੋਈ ਦੁਕਾਨ ਦੀ ਸਫਾਈ ਕਰੀ, ਹਜੇ ਵੀ ਚੱਲ ਰਹੀ ਹੈ ਵੀਰੇ, ਪਰਸੋਂ ਉਹ 'ਚ ਸੈਟਅਪ ਕਰ ਦਾਂਗੇ। ਤੇ ਗਾਇਸ, ਰਾਤ ਦੇ ਹੁਣ ਵੱਜ ਗਏ 10 ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਐਂਡ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ। Vehle Youtuber।